ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਅਤੇ ਇਲਾਕਾ ਬਚਾਓ ਸੰਘਰਸ਼ ਕਮੇਟੀ ਰੂਪਨਗਰ ਦੇ ਉਪਰਾਲੇ ਦੇ ਨਾਲ, ਸਾਂਝੇ ਉਪਰਾਲੇ ਦੇ ਨਾਲ ਜਿਹੜੀ ਡੀਸੈਲਟਿੰਗ ਦੇ ਨਾਂ ਤੇ ਇੱਥੇ ਮਾਈਨਿੰਗ ਹੋ ਰਹੀ, ਨਜਾਇਜ਼ ਮਾਈਨਿੰਗ, ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਆਪ ਜੀ ਨੂੰ ਇੱਥੇ ਬੁਲਾਇਆ ਪ੍ਰੈੱਸ ਕਾਨਫਰੰਸ ਦੇ ਸੰਬੰਧ। ਸੋ ਅਸੀਂ ਇਹ ਜਿਹੜਾ ਮਸਲਾ ਕਾਫੀ ਲੰਮੇ ਸਮੇਂ ਤੋਂ, ਕਿਉਂਕਿ ਲੋਕਾਂ ਦਾ ਮਸਲਾ ਸਾਡੇ ਨਿਗਾਹ 'ਚ ਆ ਰਿਹਾ ਸੀ, ਤਾਂ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਅਤੇ ਇਲਾਕੇ ਦੇ ਲੋਕਾਂ ਨੇ ਇੱਕ ਕਮੇਟੀ ਬਣਾ ਕੇ ਸਾਂਝੇ ਤੌਰ ਤੇ NGT ਦੇ ਵਿੱਚ ਕੇਸ ਲਗਾਇਆ। ਉਸ ਤੋਂ ਪਹਿਲਾਂ ਅਸੀਂ DC ਸਾਹਿਬ ਦੇ ਨਾਲ ਮਿਲ ਕੇ ਵੀ ਬਾਰ-ਬਾਰ ਬੇਨਤੀ ਕਰਦੇ ਰਹੇ ਕਿ ਨਜਾਇਜ਼ ਮਾਈਨਿੰਗ ਹੁੰਦੀ ਹੈ, ਜਿਹਨੂੰ ਰੋਕਿਆ ਜਾਵੇ, ਤੇ ਬਾਅਦ ਦੇ ਵਿੱਚ ਕੇਸ ਜਿਹੜਾ NGT ਵੱਲ ਗਿਆ। ਤੇ ਇਹ ਜਿਹੜਾ ਸਾਡਾ ਸਾਂਝਾ ਉਪਰਾਲਾ ਸਾਡੀ ਪਾਰਟੀ ਵੱਲੋਂ, ਸਾਡੇ ਸਰਦਾਰ ਬਚਿੱਤਰ ਸਿੰਘ ਜੀ ਜਟਾਣਾ ਸਾਹਿਬ, ਜਿਹੜੇ ਪਹਿਲਾਂ ਮਾਈਨਿੰਗ ਦੇ ਇਹ ਜਿਹੜਾ ਸਾਰਾ ਕਾਰੋਬਾਰ ਦੇਖਦੇ ਸੀ ਤੇ ਇਹਨਾਂ ਨੂੰ ਪਤਾ ਸੀ ਵੀ ਕਿੱਥੇ-ਕਿੱਥੇ ਨਜਾਇਜ਼ ਕੰਮ ਹੋ ਰਹੇ ਨੇ ਮਾਈਨਿੰਗ ਦੇ, ਉਹਦੇ ਵਿੱਚ ਇਹ ਉਪਰਾਲੇ ਕਰਦੇ ਸੀ ਕਿ ਉਹਨੂੰ ਰੋਕਿਆ ਜਾਵੇ। ਅਸੀਂ ਆਪਣੀ ਪਾਰਟੀ ਵੱਲੋਂ ਤੇ ਇਹ ਕਮੇਟੀ ਵੱਲੋਂ ਸਾਂਝੇ ਤੌਰ ਤੇ ਇਹਨਾਂ ਨੂੰ, ਕਿਉਂਕਿ ਸਾਡੇ ਜ਼ਿਲ੍ਹੇ ਦੇ ਕਾਰਜਕਾਰੀ ਮੈਂਬਰ ਨੇ ਇਹ, ਇਹਨਾਂ ਦੀ ਡਿਊਟੀ ਲਾਈ ਸੀ NGT ਦੇ ਵਿੱਚ ਜਾ ਕੇ ਕੇਸ ਲਗਾਉਣ ਦੀ। ਸੋ ਉੱਥੋਂ ਸਾਨੂੰ 17 ਫਰਵਰੀ ਨੂੰ ਜਿਹੜੀ ਸਟੇ ਹੋ ਗਈ ਆ ਪੂਰੇ ਪੰਜਾਬ ਦੇ ਵਿੱਚ, ਤੇ ਉਹਨਾਂ ਨੇ ਜਿਹੜੀ ਡੀਸੈਲਟਿੰਗ ਦੇ ਨਾਂ ਤੇ ਮਾਈਨਿੰਗ ਹੋ ਰਹੀ ਸੀ, ਉਹ ਰੋਕ ਦਿੱਤੀ ਆ, ਤੇ DC ਸਾਹਿਬ ਨੂੰ ਵੀ ਮੇਰਾ ਖਿਆਲ ਈਮੇਲ ਆ ਗਈ ਹੋਣੀ ਆ। ਤੇ ਹੁਣ ਸਾਡੀ ਸਾਰੇ ਸ਼ਾਸਨ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੋ ਹੁਕਮ ਹੋਏ ਨੇ NGT ਦੇ, ਉਹ ਲਾਗੂ ਕੀਤੇ ਜਾਣ। ਬਾਕੀ ਭਾਈ ਬਚਿੱਤਰ ਸਿੰਘ ਤੁਹਾਨੂੰ ਬਰੀਫ ਕਰਦੇ ਆ।
ਕਿ ਕਾਫੀ ਲੰਬੇ ਸਮੇਂ ਤੋਂ, ਮਤਲਬ ਪਹਿਲੀਆਂ ਸਰਕਾਰਾਂ ਦੇ ਸਮੇਂ ਤੋਂ ਵੀ ਪੰਜਾਬ ਦੇ ਵਿੱਚ ਮਾਈਨਿੰਗ ਹੁੰਦੀ ਆ ਰਹੀ ਹੈ, ਜਿਹਨੂੰ ਆਪਾਂ ਨਜਾਇਜ਼ ਮਾਈਨਿੰਗ ਕਹਿੰਦੇ ਹਾਂ। ਪੰਜਾਬ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਮਾਈਨਿੰਗ ਸਾਈਟ ਅਪਰੂਵ ਨਹੀਂ ਹੈਗੀ ਜਿਹਨੂੰ ਕੇਂਦਰੀ ਸਰਕਾਰ ਨੇ ਇਨਵਾਇਰਨਮੈਂਟ ਕਲੀਅਰੈਂਸ ਦਿੱਤੀ ਵੀ ਹੋਵੇ। ਕਿਸੇ ਨੂੰ ਨਹੀਂ ਦਿੱਤੀ ਹੋਈ ਹੈਗੀ ਅੱਜ ਤੱਕ। ਉਹ ਤਾਂ ਮਿਲਦੀ ਹੈ ਕਿ ਜਦੋਂ ਪਬਲਿਕ ਹੀਅਰਿੰਗ ਹੁੰਦੀ ਹੈ ਪਹਿਲਾਂ, ਫਿਰ ਉਹਦਾ DSR ਬਣਦਾ, ਡਿਸਟ੍ਰਿਕਟ ਸਰਵੇ ਰਿਪੋਰਟ ਬਣਦੀ ਹੈ, ਫਿਰ ਉਹ ਸੈਂਟਰ 'ਚ ਜਾਂਦੀ ਹੈ, ਫਿਰ ਉਹਦੀ EC report ਮਿਲਦੀ ਹੈ। ਲੇਕਿਨ ਜਦੋਂ ਅੱਜ ਤੇ 2-3 ਸਾਲ ਪਹਿਲਾਂ ਇਹਨਾਂ ਨੇ ਪਬਲਿਕ ਹੀਅਰਿੰਗ ਸਰਕਾਰ ਨੇ ਕਰਾਈ, ਉਸ ਪਬਲਿਕ ਹੀਅਰਿੰਗ ਦੇ ਵਿੱਚ 95% ਇਲਾਕੇ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਉਹਨੂੰ ਨਕਾਰਤਾ ਕਿ ਸਾਨੂੰ ਮਾਈਨਿੰਗ ਦੀ ਲੋੜ ਨਹੀਂ ਹੈ, ਕਿ ਸਾਡੇ ਇਲਾਕੇ 'ਚ ਤਾਂ ਪਹਿਲਾਂ ਹੀ ਬਹੁਤ ਵੱਡੀ ਵੱਡੀ ਖਦਾਨ ਪਾਏ ਹੋਏ ਆ, ਅਸੀਂ ਮਾਈਨਿੰਗ ਨਹੀਂ ਕਰਾਣੀ ਹੈਗੀ। ਇਸ ਕਰਕੇ ਇਹ ਸਰਕਾਰ ਦੇ ਸਾਹਮਣੇ ਇੱਕ ਵਾਧਾ ਪੈਦਾ ਹੋ ਗਈ ਕਿ ਅਸੀਂ ਇਨਵਾਇਰਨਮੈਂਟ ਕਲੀਅਰੈਂਸ ਕਿਵੇਂ ਲਈਏ। ਸਰਕਾਰ ਨੂੰ ਜਦੋਂ ਇਨਵਾਇਰਨਮੈਂਟ ਕਲੀਅਰੈਂਸ ਨਹੀਂ ਮਿਲੀ, ਫਿਰ ਇਹਨਾਂ ਨੇ ਇੱਕ ਵਿੱਚ ਦਾ ਰਾਸਤਾ ਕੱਢਿਆ, ਜਿਹਨੂੰ ਕਹਿੰਦੇ ਆ ਡੀਸਿਲਟਿੰਗ। ਡੀਸਿਲਟਿੰਗ ਦਾ ਮਤਲਬ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਚੈਨਲਾਈਜ਼ ਕਰਨਾ ਹੈ, ਪਾਣੀ ਨੂੰ ਪ੍ਰੋਪਰ ਵਹਾਅ ਨੂੰ ਚੈਨਲਾਈਜ਼ ਕਰਨਾ ਹੈ, ਤਾਂ ਉਹਦੇ ਵਿੱਚ ਦਾ ਮਟੀਰੀਅਲ ਕੱਢ ਕੇ ਤੁਸੀਂ ਉਹਨੂੰ ਜਿਹੜੀਆਂ ਉਹਦੇ ਐਮਬੈਂਕਮੈਂਟ ਹੈ ਨਾਲ ਦੇ, ਉਹਦੇ ਉੱਪਰ ਪਾ ਕੇ ਉਹਨੂੰ ਹਾਈ ਉੱਪਰ ਕਰਕੇ ਤੇ ਉਹਨੂੰ ਪੱਕਾ ਕਰੋਗੇ। ਪੱਕਾ ਕਰਨ ਤੋਂ ਬਾਅਦ ਕੀ ਹੈ ਕਿ ਜਦੋਂ ਬਰਸਾਤ ਦੇ ਵਿੱਚ ਕੋਈ ਫਲੱਡ ਆਉਂਦਾ ਹੈ, ਤਾਂ ਉਹ ਜਿਹੜਾ ਪਾਣੀ ਆ, ਉਹ ਚੈਨਲਾਈਜ਼ ਤੋਂ ਬਾਹਰ ਨਾ ਜਾਵੇ। ਇਹਦਾ ਮਕਸਦ ਇਹ ਹੁੰਦਾ ਹੈ। ਅੱਜ ਤੋਂ 2013 ਤੋਂ ਪਹਿਲਾਂ ਇਸ ਤਰ੍ਹਾਂ ਹੀ ਚੱਲਦਾ ਆ ਰਿਹਾ ਹੈ। ਸਰਕਾਰਾਂ ਠੇਕੇਦਾਰਾਂ ਨੂੰ ਟੈਂਡਰ ਦੇ ਕੇ, ਪੈਸੇ ਦੇ ਕੇ ਇਹ ਕੰਮ ਕਰਾਉਂਦੀਆਂ ਹੁੰਦੀਆਂ ਸੀਗਾ, ਜਿਹਦਾ ਇੱਕ ਸਪੈਸ਼ਲੀ ਫੰਡ ਹੁੰਦਾ ਹੈ। ਇਹ ਨਹੀਂ ਹੈਗਾ ਕਿ ਇਹਦਾ ਇੱਕ ਬਜਟ ਹੁੰਦਾ ਜੀ ਸਪੈਸ਼ਲ ਜਿਹੜਾ ਮਿਲਦਾ ਹੈ। ਲੇਕਿਨ ਹੁਣ ਸਰਕਾਰਾਂ ਨੇ ਕੀ ਕਰ ਲਿਆ ਹੈ ਕਿ ਜਿਹੜਾ ਮਟੀਰੀਅਲ ਹੈ, ਕਿਉਂਕਿ ਜਿਹੜੀਆਂ ਨਦੀਆਂ ਹੈ ਜਾਂ ਦਰਿਆ ਹੈ, ਇਹਦੇ ਵਿੱਚ ਕੋਈ ਗੰਦਾ ਤਾਂ ਆਉਂਦਾ ਨਹੀਂ ਰੁੜ੍ਹ ਕੇ, ਰੇਤਾ, ਬਜਰੀ, ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਰੁੜ੍ਹ ਕੇ। ਇਹਨਾਂ ਨੇ ਇੱਕ ਕਮਾਈ ਦਾ ਸਾਧਨ ਬਣਾ ਲਿਆ ਔਰ ਉਹਨੂੰ ਨਾਂ ਦੇਤਾ ਡੀਸਿਲਟਿੰਗ। ਡੀਸਿਲਟਿੰਗ ਮਤਲਬ ਸਾਨੂੰ ਇਨਵਾਇਰਨਮੈਂਟ ਕਲੀਅਰੈਂਸ ਨਹੀਂ ਲੈਣੀ ਪਵੇ। ਲੇਕਿਨ ਜਿਹੜੀ ਐਨਜੀਟੀ ਦੀ ਗਾਈਡਲਾਈਨ ਆ, ਐਨਜੀਟੀ ਕਹਿੰਦੀ ਹੈ ਕਿ ਜਦੋਂ ਕੋਈ ਚੀਜ਼ ਸੇਲ ਦੇ ਪਰਪਸ ਨਾਲ ਹੋ ਜਾਂਦੀ ਹੈ ਕਿ ਤੁਸੀਂ ਉਹਨੂੰ ਬਾਜ਼ਾਰ 'ਚ ਵੇਚਣ ਲੱਗੇ ਆ, ਤਾਂ ਉਹਦੀ ਕਿਸਮ ਬਦਲ ਜਾਂਦੀ ਹੈ। ਉਹ ਮਤਲਬ ਉਹ ਕੀ ਆ, ਡੀਸਿਲਟਿੰਗ ਨਹੀਂ ਰਹਿ ਜਾਂਦੀ, ਉਹ ਮਾਈਨਿੰਗ ਪਰਪਸ ਦੇ ਵਿੱਚ ਆ ਜਾਂਦੀ ਹੈ। ਉਹਦੇ ਲਈ ਇਨਵਾਇਰਨਮੈਂਟ ਲੈਣੀ ਕਲੀਅਰੈਂਸ ਬਹੁਤ ਜ਼ਰੂਰੀ ਹੈ। ਸਰਕਾਰ ਨੇ ਇਹ ਤਾਂ ਲਿੱਤੀ ਨਹੀਂ ਹੈਗੀ, ਸਿੱਧਾ ਇਹਨਾਂ ਨੇ ਡੀਸਿਲਟਿੰਗ ਦੇ ਟੈਂਡਰ ਕਰਤੇ ਔਰ ਠੇਕੇਦਾਰਾਂ ਨੂੰ ਦੇ ਦਿੱਤੇ, ਠੇਕੇਦਾਰਾਂ ਨੂੰ ਦੇ ਦਿੱਤੇ ਸਫਾਈ ਦੇ ਟੈਂਡਰ, ਜੋ ਅੱਜ ਆਪਣੇ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਆ। ਅਸੀਂ ਪਹਿਲਾਂ ਕਈ ਵਾਰ ਗੁਹਾਰ ਲਾਈ, ਉਧਰ ਅਨੰਦਪੁਰ ਸਾਹਿਬ ਤੇ ਵੀ ਜਿਹੜੇ ਸਾਡੇ ਸਾਥੀ ਸੀਗੇ, ਉਹਨਾਂ ਨੇ ਵੀ ਗੁਹਾਰ ਲਾਈ ਤੇ ਸਾਰਿਆਂ ਨੇ ਗੁਹਾਰ ਲਾਉਣ ਤੋਂ ਬਾਅਦ ਡੀਸੀ ਨੂੰ ਵੀ ਬਹੁਤ ਰਿਪੋਰਟਾਂ ਕਰੀਆਂ, ਲੇਕਿਨ ਕੋਈ ਇਹਦੇ ਪਰ ਠੱਲ੍ਹ ਨਹੀਂ ਪਈ ਹੈਗੀ। ਫਿਰ ਅਸੀਂ ਸਾਡੇ ਉਧਰ ਦੇ ਸੰਘਰਸ਼ ਕਮੇਟੀ ਦੇ ਮੈਂਬਰ ਨੇ ਹਰਦੇਵ ਸਿੰਘ ਮਾਜਰੀ ਜੀ ਤੇ ਅਸ਼ਵੀਰ ਸਿੰਘ ਜੀ ਟਿੱਕਾ, ਅਸੀਂ ਸਾਰਿਆਂ ਨੇ ਰਾਏ ਕਰਕੇ ਫਿਰ ਅਸੀਂ ਇਹ ਸੋਚਿਆ ਕਿ ਸਰਕਾਰ ਨੇ ਇਸ ਤਰ੍ਹਾਂ ਮੰਨਣਾ ਨਹੀਂ ਹੈਗਾ, ਕਿ ਸਾਨੂੰ ਐਨਜੀਟੀ 'ਚ ਜਾਣਾ ਚਾਹੀਦਾ ਹੈ, ਸਾਨੂੰ ਉੱਥੇ ਆਪਣੀ ਗੁਹਾਰ ਲਾਣੀ ਚਾਹੀਦੀ ਹੈ। ਅਸੀਂ ਉਸ ਤਰ੍ਹਾਂ ਹੀ ਕੀਤਾ। ਉਸ ਤਰ੍ਹਾਂ ਕਰਨ ਤੋਂ ਬਾਅਦ ਜੀ 17 ਤਰੀਕ ਨੂੰ, 17 ਫਰਵਰੀ ਨੂੰ ਸਾਨੂੰ ਉੱਥੇ ਤੋਂ ਰਿਲੀਫ ਮਿਲਿਆ। ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿੰਨੀਆਂ ਵੀ ਪੰਜਾਬ ਦੇ ਵਿੱਚ ਡੀਸਿਲਟਿੰਗ ਦੇ ਨਾਂ ਤੇ ਸਾਈਡਾਂ ਚੱਲ ਰਹੀਆਂ ਨੇ, 85 ਕਿ 86 ਸਾਈਡਾਂ ਨੇ ਪੰਜਾਬ ਦੇ ਵਿੱਚ ਪੂਰੇ ਦੇ ਵਿੱਚ, ਜਿਹਦੇ ਪੂਰੇ, ਲੇਕਿਨ ਜਿਹੜੀ ਆਰਡਰ ਆ ਉਹਦੇ ਵਿੱਚ ਪੂਰੇ ਜ਼ਿਲ੍ਹਿਆਂ ਦੇ ਨਾਂ ਵੀ ਲਿਖੇ ਹੋਏ ਆ, ਜਿਹੜੇ ਮੈਂ ਤੁਹਾਨੂੰ ਦੇ ਰਿਹਾ। 85, 86 ਸਾਈਡਾਂ ਦੇ ਵਿੱਚ ਸਾਰਿਆਂ ਪਰ ਸਟੇ ਕਰਤਾ ਉਹਨਾਂ ਨੇ, ਰੋਕ ਲਾ ਦਿੱਤੀ ਆ, ਲੇਕਿਨ ਉਸ ਤੋਂ ਬਾਵਜੂਦ ਵੀ ਸਾਡੇ ਏਰੀਏ ਦੇ ਵਿੱਚ ਕੰਮ ਚੱਲ ਰਿਹਾ ਹੈ। ਅਸੀਂ ਕੱਲ੍ਹ ਦੁਬਾਰਾ ਮੈਮੋਰੰਡਮ ਡੀਸੀ ਸਾਹਿਬ ਨੂੰ ਦੇ ਕੇ ਆਏ ਆ ਕਿ ਤੁਸੀਂ ਇਸ ਕੰਮ ਨੂੰ ਬੰਦ ਕਰਾਓ, ਲੇਕਿਨ ਉਹ ਹਜੇ ਤੱਕ ਕੋਈ ਕੰਮ ਨਹੀਂ ਬੰਦ ਹੋਇਆ ਹੈਗਾ ਜੀ। ਉਹ ਕੰਮ ਉਸੇ ਤਰ੍ਹਾਂ ਚੱਲ ਰਿਹਾ ਹੈ। ਔਰ ਜਿਹੜੇ ਡੀਸਿਲਟਿੰਗ ਦੇ ਟੈਂਡਰ ਵੀ ਹੋਏ ਸੀਗੇ, ਮੈਂ ਤੁਹਾਨੂੰ ਇਹ ਧਿਆਨ ਦਿਵਾਉਣਾ ਚਾਹੁੰਦਾ ਹਾਂ, ਸਿਰਫ 6 ਤੋਂ 7 ਫੁੱਟ ਸਫਾਈ ਦੇ ਟੈਂਡਰ ਹੋਏ ਸੀਗੇ ਕਿ ਤੁਸੀਂ ਉਹਨੂੰ 6-7 ਫੁੱਟ ਸਫਾਈ ਕਰਕੇ ਉਹਦਾ ਮਟੀਰੀਅਲ ਤੁਸੀਂ ਸਾਈਡ ਤੇ ਕਰੋਗੇ, ਸੇਲ ਕਰੋਗੇ। ਲੇਕਿਨ ਇਹਨਾਂ ਨੇ, ਤੁਸੀਂ ਜਾ ਕੇ ਦੇਖੋਗੇ ਅੱਜ ਤੱਕ ਨਦੀਆਂ, ਸਾਡੇ ਕੋਲ ਸਾਰੀਆਂ ਵੀਡੀਓਗ੍ਰਾਫੀਆਂ ਹੈਗੀਆਂ, 40-40, 50-50 ਫੁੱਟ ਇਹਨਾਂ ਨੇ ਗਹਿਰਾਈ ਦੇ ਵਿੱਚ ਹੇਠਾਂ ਤੋਂ ਰੇਤ ਕੱਢ ਕੇ ਸੇਲ ਕਰਤੀ ਹੈ ਜੀ। ਅੱਜ ਤੋਂ 5-6 ਸਾਲ, 5-6 ਮਹੀਨੇ, 5-6 ਦਿਨ ਪਹਿਲਾਂ ਚੱਢਾ ਸਾਹਿਬ ਨਾਲ ਵੀ ਸਾਰੀ ਵਾਰਤਾ ਹੋਈ ਜੀ, ਸਾਡੇ ਕੋਲ ਕਲਿੱਪ ਹੈਗਾ ਜੀ, ਤੁਹਾਨੂੰ ਅਸੀਂ ਰਿਕਾਰਡਿੰਗ ਵੀ ਦੇ ਸਕਦੇ ਹਾਂ। ਐਕਸੀਅਨ ਨਾਲ ਵੀ ਗੱਲ ਹੋਈ ਜੀ, ਸਾਰਿਆਂ ਨਾਲ ਗੱਲ ਹੋਈ। ਉਹਨਾਂ ਨੇ ਕਿਹਾ ਕਿ ਅਗਰ ਇਹਨਾਂ ਨੇ 40-40 ਫੁੱਟ ਪੱਟਿਆ ਹੋਇਆ ਹੈ, ਤਾਂ ਅਸੀਂ ਇਹਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ। ਇਸ ਗੱਲ ਨੂੰ 7 ਤੋਂ 8 ਦਿਨ ਹੋ ਗਏ, ਹਜੇ ਤੱਕ ਕੰਮ ਵੀ ਉਸੇ ਤਰ੍ਹਾਂ ਚੱਲ ਰਿਹਾ ਹੈ, ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ। ਇੱਥੇ ਕੀ ਜਾਪਦਾ ਹੈ? ਇੱਥੇ ਇੱਕ ਇਹੀ ਚੀਜ਼ ਜਾਪਦੀ ਆ ਕਿ ਸਰਕਾਰ ਵੀ ਨਾਲ ਰਲੀ ਹੋਈ ਹੈ, ਤੇ ਪ੍ਰਸ਼ਾਸਨ ਵੀ ਨਾਲ ਰਲਿਆ ਹੋਇਆ ਹੈ ਤੇ ਮਹਿਕਮਾ ਵੀ ਨਾਲ ਰਲਿਆ ਹੋਇਆ ਹੈ। ਔਰ ਮੈਂ ਤਾਂ ਇਹ ਕਹਿੰਦਾ ਹੈ ਕਿ ਡੀਸੀ ਸਾਹਿਬ ਸਾਡੇ ਨਵੇਂ ਆਏ ਆ, ਚਲੋ ਪਹਿਲਿਆਂ ਨੂੰ ਵੀ ਅਸੀਂ ਮੈਮੋਰੰਡਮ ਦਿੱਤਾ ਹੈ, ਉਹਨਾਂ ਨੂੰ ਘੱਟੋ ਘੱਟ ਇੰਨਾ ਤਾਂ ਕਹਿਣਾ ਚਾਹੀਦਾ ਹੈ। ਇਸ ਦਾ ਮਤਲਬ ਤਾਂ ਇਹ ਜਾਣਦੇ ਆ, ਉਹਨਾਂ ਨੂੰ ਮੈਮੋਰੰਡਮ ਦੇਣ ਤੋਂ ਬਾਅਦ ਵੀ ਅਗਰ ਉਹ ਕੰਮ ਨਹੀਂ ਬੰਦ ਕਰਾਉਂਦੇ ਤਾਂ ਇਹਦੇ ਵਿੱਚ ਕੁਝ ਸਾਨੂੰ ਘਪਲਾ ਲੱਗਦਾ ਹੈ, ਸ਼ਾਇਦ ਉਹਨਾਂ ਦੀ ਜਾਣਕਾਰੀ ਦੇ ਹੇਠਾਂ ਕੰਮ ਚੱਲਦਾ ਹੋਵੇ। ਜ਼ਮੀਨ ਵਿੱਚ ਗਿਰ ਗਈ। ਅਗਰ ਇਸੀ ਤਰ੍ਹਾਂ ਮਾਈਨਿੰਗ ਹੁੰਦੀ ਰਹੀ ਤਾਂ ਤੁਸੀਂ ਇਹ ਦੱਸਦੇ, ਅਗਲੀ ਬਰਸਾਤ ਦੇ ਵਿੱਚ ਜਿਹੜਾ ਅੱਜ ਉਹ 1 ਕਿਲੋਮੀਟਰ ਦਰਿਆ ਚੌੜਾ ਹੋਇਆ ਹੈ, ਅਗਲੀ ਬਰਸਾਤ ਦੇ ਵਿੱਚ ਸਾਈਡਾਂ ਦੀ ਜ਼ਮੀਨ ਗਿਰ ਕੇ ਉਹ 2 ਕਿਲੋਮੀਟਰ ਤੱਕ ਚੌੜਾ ਦਰਿਆ ਹੋ ਜਾਏਗਾ। ਜੇ ਤਰੀਕੇ ਨਾਲ ਡੀਸਿਲਟਿੰਗ ਹੋਵੇ, ਰੈਵਨਿਊ ਸਰਕਾਰ ਨੂੰ ਜਾਣਾ ਹੋਵੇ, ਤਾਂ ਇੰਨਾ ਰੌਲਾ ਹੀ ਨਾ ਪਵੇ। ਜਿਹੜੇ ਅਫਸਰ, ਪ੍ਰਸ਼ਾਸਨ ਅਣਗਹਿਲੀ ਕਰ ਰਿਹਾ, ਸਾਰਾ ਕੁਝ ਕਰ ਰਿਹਾ ਹੈ, ਇਹ ਤਾਂ ਹੀ ਕਰ ਰਿਹਾ ਹੈ ਜੇ ਉਹਨਾਂ ਦੀ ਜੇਬਾਂ 'ਚ ਜਾ ਰਿਹਾ ਹੈ।
ਬੜੇ ਨਿਰਧਾਰਤ ਮਾਪਦੰਡ ਹੈਗੇ ਆ ਜਿਹੜੇ।
ਤਾਂ ਹੀ ਜਾ ਰਿਹਾ ਜੀ ਜਿਹੜਾ ਉਹਨਾਂ ਦੇ ਜੇਬਾਂ 'ਚ ਜਾ ਰਿਹਾ ਹੈ। ਅਗਰ ਉਹਨਾਂ ਦੀ ਜੇਬਾਂ 'ਚ ਨਾ ਜਾਂਦਾ, ਉਹ ਸਹੀ ਤਰੀਕੇ ਨਾਲ ਹੁੰਦਾ, ਜੋ ਪ੍ਰੋਸੈਸ ਹੈ, ਜਦੋਂ ਪ੍ਰੋਸੈਸ ਦੇ ਹਿਸਾਬ ਨਾਲ ਕੰਮ ਹੁੰਦਾ ਨਾ ਜੀ, ਤਾਂ ਮੇਰੇ ਤੇਰੇ ਵਰਗਾ, ਜਿਵੇਂ ਮੈਂ ਹੈਗਾ, ਤਾਂ ਮੇਰੇ ਤੇਰੇ ਵਰਗਾ ਕੋਈ ਨਹੀਂ ਬੋਲਦਾ। ਜਿਵੇਂ ਟੈਂਡਰ ਦੇ ਵਿੱਚ 7-7, 6-6 ਫੁੱਟ ਇਹਨਾਂ ਦੇ ਟੈਂਡਰ ਦੇ ਵਿੱਚ ਕੁਆਂਟੀਟੀ ਲਾਇਆ ਕਿ 6-6, 7-7 ਫੁੱਟ ਸਫਾਈ ਕਰਨੀ ਆ, ਤਾਂ ਕਿਸੇ ਬੰਦੇ ਨੇ ਬੋਲਣਾ ਨਹੀਂ ਸੀਗਾ। ਲੇਕਿਨ ਇੱਥੇ ਲਾਲਚ ਵਸ ਜਿੱਥੇ 6-7 ਫੁੱਟ ਪਾਉਣੀ ਆ, ਉੱਥੇ ਤੇ ਇਹਨਾਂ 40-40, 50-50 ਫੁੱਟ ਇਹਨਾਂ ਨੇ ਉੱਥੇ ਤੇ ਡੀਸਿਲਟਿੰਗ ਕਰਕੇ ਉੱਥੇ ਰੇਤਾ ਬਜਰੀ ਕੱਢਿਆ ਹੋਇਆ ਹੈਗਾ ਜੀ। ਤੁਸੀਂ ਇਹ ਦੱਸੋ ਕਿ ਆਉਣ ਵਾਲੀ ਬਰਸਾਤ ਦੇ ਵਿੱਚ, ਮੈਂ ਵਾਅਦਾ ਕਰਕੇ ਜਾਂਦਾ, ਤੁਹਾਡੀ ਚੈਨਲ ਤੇ ਕਹਿ ਕੇ ਜਾਂਦਾ, ਕਈ ਪਿੰਡ ਰੁੜ ਕੇ ਬੇਚਾਰਾ ਮੁਆਵਜ਼ਾ ਬਣਨਗੇ ਅਗਲੀ ਬਰਸਾਤ 'ਚ।
ਕਿਸ ਤਰ੍ਹਾਂ ਦੀ ਜਿਹੜੀ ਤੁਹਾਡੇ ਖੇਤਾਂ ਦੇ ਨੇੜੇ ਤੁਸੀਂ ਕਹਿੰਦੇ ਹੋ ਕਟਾਈ ਹੋਈ ਹੈ?
ਮੇਰਾ ਨਾਮ ਰਣਧੀਰ ਸਿੰਘ ਹੈ ਜੀ, ਪਿੰਡ ਮੇਰਾ ਪੜੀ ਹੈ। ਸਾਡੇ ਪਿੰਡ ਦੇ ਨਾਲ ਡੀਸਿਲਟਿੰਗ ਦੇ ਨਾਂ ਤੇ ਮਾਈਨਿੰਗ ਹੋ ਰਹੀ ਹੈ। 40-40 ਫੁੱਟ, 32-32, 33-33 ਫੁੱਟ ਇਹਨਾਂ ਖੱਡੇ ਪਾਤੇ। ਅਸੀਂ ਫੀਤੇ ਨਾਲ ਮਿਣ ਕੇ ਵੀਡੀਓ ਬਣਾਈ ਹੈ ਉਹਨਾਂ ਦੀ, ਬੰਦੇ ਇਕੱਠੇ ਕਰਕੇ ਉੱਥੇ। ਤੇ ਇਹਨਾਂ ਦੇ ਠੇਕੇਦਾਰ ਨੂੰ ਵੀ, ਕੱਲ੍ਹ ਠੇਕੇਦਾਰ ਨਾਲ ਵੀ ਗੱਲ ਹੋਈ ਹੈ। ਠੇਕੇਦਾਰ ਨੂੰ ਕਿਹਾ ਵੀ ਇਹ ਤੁਸੀਂ ਬਹੁਤ ਗਲਤ ਕਰ ਰਹੇ ਹੈ। ਠੇਕੇਦਾਰ ਕਹਿੰਦਾ ਇਹ ਸਰਕਾਰੀ ਕੰਮ ਹੈ, ਤੁਸੀਂ ਸਰਕਾਰੀ ਕੰਮ 'ਚ ਵਿਘਨ ਨਾ ਪਾਓ, ਜੇ ਪਾਓਗੇ ਤਾਂ ਮੈਂ ਤੁਹਾਡੇ ਤੇ FIR ਦਰਜ ਕਰਾਵਾਂਗਾ। ਤੇ ਸਾਨੂੰ ਡਰਾ ਕੇ ਸਾਡੇ ਖੇਤਾਂ ਕੋਲੋਂ ਰੇਤਾ ਚੱਕਿਆ ਜਾ ਰਿਹਾ। ਪਹਿਲਾਂ 23 ਵਿੱਚ ਉੱਥੋਂ ਇਹਨਾਂ ਦੀ ਟੁੱਟੀ ਹੈ, ਫਿਰ ਉਹ ਤੋਂ ਬਾਅਦ 25 'ਚ ਉੱਥੋਂ ਇਹਨਾਂ ਦੀ ਟੁੱਟੀ ਹੈ। ਹੁਣ ਇਹਨਾਂ ਨੇ ਦੁਬਾਰੇ ਫਿਰ ਉੱਥੇ 40-40 ਫੁੱਟ ਖੱਡੇ ਪਾਤੇ। ਖੱਡੇ ਪਾਉਣ ਦੇ ਨਾਲ ਨਦੀ ਐਤਕੀ ਫਿਰ ਉੱਥੋਂ ਟੁੱਟਣੀ ਹੈ। ਪਹਿਲਾ ਰੇਤਾ ਸਾਡੇ ਖੇਤਾਂ ਦਾ ਹਲੇ ਨਿਕਲਿਆ ਨਹੀਂ, ਫਸਲਾਂ ਸਾਡੀਆਂ ਹੁੰਦੀਆਂ ਨਹੀਂ ਹਲੇ ਵੀ। ਪਹਿਲਾ ਰੇਤਾ ਨਿਕਲਿਆ ਨਹੀਂ, ਦੁਬਾਰੇ ਉਹੀ ਕੰਮ ਫੇਰ ਹੋਣਾ ਹੈ। ਇਹਨਾਂ ਨੇ ਅੱਗੇ ਜਿੱਥੇ ਸਾਡੇ ਪਿੰਡ ਤੋਂ ਅੱਗੇ ਇਹਨਾਂ ਨੇ ਲਿਜਾਣੀ ਹੈ ਮਾਈਨਿੰਗ ਕਰਦਿਆਂ ਨੇ, ਉੱਤੇ ਅੱਗੇ ਪੱਕੀ ਨਹਿਰ ਦਾ ਗੈਪ ਥਾਂ ਹੈ। ਜਿਹੜਾ ਗੈਪ ਥਾਂ ਹੈ ਪੱਕੀ ਨਹਿਰ ਦਾ, ਉਹ ਬਿਲਕੁਲ ਲੈਵਲ 'ਚ ਹੈ, ਪਾਣੀ ਉੱਥੇ ਚੱਲ ਰਿਹਾ। ਹੁਣ ਮੈਨੂੰ ਇਹ ਦੱਸਣ ਵੀ ਜੇ ਉੱਥੇ ਉਨੀ ਡੂੰਘੀ 40 ਫੁੱਟ ਲਿਜਾ ਰਹੇ ਆ ਇਹ, ਉਹ ਗੈਪ ਥਾਂ ਕੋਲ ਜਾ ਕੇ ਕਿਆ ਕਰਨਗੇ ਇਹ? ਉੱਥੇ ਨੱਕਾ ਲੱਗੂਗਾ ਨਾ, ਜਾਂ ਫਿਰ ਉਹਦੇ ਥੱਲੇ ਨੂੰ ਕੱਢੂਗੇ ਜਾਂ ਫਿਰ ਨਹਿਰ ਨੂੰ ਤੋੜੂਗੇ ਫਿਰ ਇਹ। ਇਹਦਾ ਸਰਕਾਰ ਦਾ ਵੀ ਨੁਕਸਾਨ ਹੋਊਗਾ ਇਹਦੇ ਨਾਲ, ਸਾਡਾ ਤਾਂ ਹੋਣਾ ਹੀ ਹੋਣਾ, ਸਰਕਾਰ ਦਾ ਨੁਕਸਾਨ ਵੀ ਹੋਊਗਾ ਇਹਦੇ ਨਾਲ।
ਉਸ ਜਗ੍ਹਾ ਤੇ ਕੋਈ ਨਹੀਂ ਹੈਗੀ?
ਨਹਿਰ ਦਾ ਨਹੀਂ, ਨਹਿਰ ਦਾ ਉੱਥੇ ਗੈਪ ਤੋਂ ਪਾਣੀ ਹੇਠ ਨੂੰ ਲੰਘਦਾ, ਉੱਪਰੋਂ ਨਦੀ ਲੰਘਦੀ ਹੈ। ਜੇ ਹੁਣ ਉੱਪਰੋਂ ਨਦੀ ਲੰਘਦੀ ਹੈ, ਪੂਰੇ ਲੈਵਲ 'ਚ ਲੰਘ ਰਹੀ ਜਾਂ ਉਹਨੂੰ ਡੂੰਘਾ ਕਰੂਗੇ, ਇਹ 40 ਫੁੱਟ ਡੂੰਘਾ ਲੈ ਕੇ ਜਾਊਗੇ, ਤਾਂ ਉਹ ਨਹਿਰ ਤਾਂ ਪਹਿਲੇ ਲੈਵਲ ਵਿੱਚ ਹੈ, ਉਹ ਕਿਵੇਂ ਉੱਥੇ ਜਾ ਕੇ ਕਿਵੇਂ ਨਹਿਰ ਨੂੰ ਧੱਕ ਨਹੀਂ ਮਾਰੂਗਾ ਪਾਣੀ, ਤੋੜੂਗਾ ਨਹੀਂ ਨਹਿਰ ਨੂੰ? ਉਹ ਨਹਿਰ ਦਾ ਵੀ ਨੁਕਸਾਨ ਹੋਊਗਾ, ਸਰਕਾਰ ਦਾ ਵੀ ਨੁਕਸਾਨ ਹੋਊਗਾ, ਜ਼ਿਮੀਂਦਾਰਾਂ ਦਾ ਨੁਕਸਾਨ ਜਿਹੜਾ ਹੋਣਾ ਹੋਣਾ ਹੀ ਹੋਣਾ।
ਤੁਸੀਂ ਇਸ ਬਾਰੇ ਕਿਸੇ ਨੂੰ ਜਾਣਕਾਰੀ?
ਅਸੀਂ ਜਿਹੜੇ ਉੱਤੇ ਮਾਈਨਿੰਗ ਕਰ ਰਹੇ ਆ, ਉਹਨਾਂ ਨੂੰ ਹੀ ਰੋਕਣ ਦੀ ਕੋਸ਼ਿਸ਼ ਕਰੀ ਵੀ ਤੁਸੀਂ ਇੰਨਾ ਡੂੰਘਾ ਨਾ ਕਰੋ ਇਹਨੂੰ, ਇਹਦੇ ਨਾਲ ਸਾਡਾ ਪਿੰਡ ਹੜ੍ਹ ਜਾਏਗਾ। ਤੇ ਉਹ ਤੋਂ ਬਾਅਦ ਫਿਰ ਇਹ ਵੀਰ ਜੀ ਬਚਿੱਤਰ ਸਿੰਘ ਚਟਾਣਾ ਨੂੰ ਅਸੀਂ ਪਹੁੰਚ ਕਰੀਏ, ਆਏ, ਇਹਨਾਂ ਨੇ ਆ ਕੇ ਦੇਖਿਆ, ਇਹਨਾਂ ਨੇ ਇੱਕ ਟੀਵੀ ਚੈਨਲ ਵਾਲੇ ਵੀ ਬੁਲਾਏ ਉੱਥੇ, ਉਹਨਾਂ ਨੇ ਚੱਢਾ ਸਾਹਿਬ ਨੂੰ ਵੀ ਲਿਆ ਲਾਈਨ ਤੇ, ਉੱਥੇ ਐਕਸੀਅਨ ਨੂੰ ਵੀ ਲਾਈਨ ਤੇ ਲਿਆ। ਉਹ ਕਹਿੰਦੇ ਵੀ ਅਸੀਂ 6-6 ਫੁੱਟ ਇਹਨਾਂ ਨੂੰ ਕਿਹਾ ਵਾ, 6 ਫੁੱਟ ਤੋਂ ਵੱਧ ਇਹ ਕਿਤੇ ਕਰ ਰਹੇ ਆ ਤਾਂ ਇਹਨਾਂ ਤੇ ਬਣਦੀ ਕਾਰਵਾਈ ਅਸੀਂ ਕਰਵਾਵਾਂਗੇ। ਪਰ ਉਹ ਗੱਲ ਨੂੰ ਵੀ 6-7 ਦਿਨ ਹੋ ਗਏ, ਹਲੇ ਤੱਕ ਬਣਦੀ ਕਾਰਵਾਈ ਕੋਈ ਹੋਈ ਨਹੀਂ। ਠੇਕੇਦਾਰ ਕੱਲ੍ਹ ਵੀ ਨਹੀਂ ਰੁਕ ਰਿਹਾ, ਤਾਂ ਕੱਲ੍ਹ ਵੀ ਅਸੀਂ ਜਾ ਕੇ ਆਏ, ਕੱਲ੍ਹ ਰੋਕ ਕੇ ਆਏ, ਪਰ ਨਹੀਂ ਰੁਕ ਰਿਹਾ। ਉਹ ਕਹਿੰਦਾ ਮੈਂ ਤਾਂ ਪੱਟੂੰਗਾ, ਤੁਸੀਂ ਸਰਕਾਰੀ ਕੰਮ 'ਚ ਵਿਘਨ ਪਾ ਰਹੇ, ਤੁਹਾਡੇ ਤੇ FIR ਦਰਜ ਕਰਾਊਂਗਾ।
ਵਾਹਿਗੁਰੂ ਜੀ ਕੀ ਫਤਿਹ। ਅਕਾਲੀ